ਸੁਪਰਸਟਾਰ Allu Arjun ਦੀ ਗੱਲ ਕਰੀਏ ਤਾਂ Allu Arjun ਨੂੰ ਫਾਈਨਲੀ ਰਾਹਤ ਮਿਲ ਚੁੱਕੀ ਹੈ ਆਪਣੇ ਭਗਦੜ ਵਾਲੇ ਮਾਮਲੇ ਤੋਂ। ਹਾਲ ਫਿਲਹਾਲ ਹੀ ਇਸ ਦਾ ਫੈਸਲਾ ਸਾਹਮਣੇ ਆਇਆ ਹੈ। ਸੰਧਿਆ ਥੀਏਟਰ ਭਗਦੜ ਮਾਮਲੇ ਦੇ ਵਿੱਚ ਸੁਪਰਸਟਾਰ Allu Arjun ਨੂੰ ਜ਼ਮਾਨਤ ਮਿਲ ਗਈ ਹੈ। ਉਹਨਾਂ ਨੂੰ ਪਹਿਲੇ ਹਾਈ ਕੋਰਟ ਨੇ ਅੰਤਰਿਮ ਜ਼ਮਾਨਤ ਤੇ ਰਿਹਾ ਕਰ ਦਿੱਤਾ ਸੀ। ਹੈਦਰਾਬਾਦ ਦੇ ਸੰਧਿਆ ਥੀਏਟਰ ਦੇ ਵਿੱਚ ਪੁਸ਼ਪਾ ਦੋ ਦੀ ਸਕਰੀਨਿੰਗ ਦੌਰਾਨ ਮਚੀ ਭਗਦੜ 'ਚ ਪੈਂਤੀ ਸਾਲਾ ਔਰਤ ਦੀ ਮੌਤ ਹੋ ਗਈ, ਜਿਸ ਕਾਰਨ ਸਥਾਨਕ ਪੁਲਿਸ ਨੇ ਅਦਾਕਾਰ Allu Arjun ਨੂੰ ਗ੍ਰਿਫਤਾਰ ਕਰ ਲਿਆ। ਹੁਣ ਹੈਦਰਾਬਾਦ ਕੋਰਟ ਨੇ ਉਹਨਾਂ ਨੂੰ ਆਮ ਜ਼ਮਾਨਤ ਦੇ ਦਿੱਤੀ ਹੈ। ਅਦਾਲਤ ਨੇ ਅਭਿਨੇਤਾ ਨੂੰ ਜ਼ਮਾਨਤ ਦੀਆਂ ਸ਼ਰਤਾਂ ਅਨੁਸਾਰ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਦੋ ਜ਼ਮਾਨਤ ਅਦਾ ਕਰਨ ਦਾ ਨਿਰਦੇਸ਼ ਦਿੱਤਾ ਹੈ। ਚਾਰ ਦਸੰਬਰ ਨੂੰ ਸੰਧਿਆ ਥੀਏਟਰ ਦੇ ਵਿੱਚ Allu Arjun starrer film Pushpa ਦੋ ਦੇ ਸਕਰੀਨਿੰਗ ਸ਼ੋਅ ਦੌਰਾਨ ਮਚੀ ਭਗਦੜ ਦੇ ਵਿੱਚ ਪੈਂਤੀ ਸਾਲਾ ਰੇਵਤੀ ਨਾਂ ਦੀ ਔਰਤ ਦੀ ਮੌਤ ਹੋ ਗਈ ਸੀ ਅਤੇ ਉਹਨਾਂ ਦਾ ਅੱਠ ਸਾਲਾ ਬੇਟਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਸੀ, ਜਿਸ ਦਾ ਇਲਾਜ ਪ੍ਰਾਈਵੇਟ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਭਗਦੜ ਮਾਮਲੇ ਦੇ ਤਿੰਨ ਹਫ਼ਤਿਆਂ ਬਾਅਦ ਅਦਾਕਾਰ ਅਤੇ ਥੀਏਟਰ ਪ੍ਰਬੰਧਕਾਂ ਸਮੇਤ ਮੁਲਾਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਜਦਕਿ ਬੱਚਾ ਹਜੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਨਾਲ ਜੂਝ ਰਿਹਾ ਹੈ। Allu Arjun ਅਤੇ ਪੁਸ਼ਪਾ ਦੋ ਦੇ ਨਿਰਮਾਤਾਵਾਂ ਨੇ ਮ੍ਰਿਤਕ ਔਰਤ ਦੇ ਜ਼ਖਮੀ ਬੱਚੇ ਦੇ ਪਰਿਵਾਰ ਨੂੰ ਦੋ ਕਰੋੜ ਰੁਪਏ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਹੈ। Allu Arjun ਨੇ ਇੱਕ ਕਰੋੜ, ਮਿਥਰੀ ਮੂਵੀਜ਼ ਅਤੇ ਨਿਰਦੇਸ਼ਕ ਸੁਕੁਮਾਰ ਨੇ ਪੰਜਾਹ ਪੰਜਾਹ ਲੱਖ ਰੁਪਏ ਦਿੱਤੇ। ਫਿਲਮ ਨਿਰਮਾਤਾ ਅਤੇ ਤੇਲੰਗਾਨਾ ਫਿਲਮ ਵਿਕਾਸ ਨਿਗਮ ਦੇ ਚੇਅਰਮੈਨ ਦਿਲ ਰਾਜੂ ਨੇ ਪਰਿਵਾਰ ਨੂੰ ਮੁਆਵਜ਼ਾ ਸੌਂਪਿਆ।